ਮੈਂ ਪਿੰਡ ਨਾਰਕਵਾਲ ਦਾ ਸਰਪੰਚਾਂ ਜੋ ਪਿਛਲੇ ਦਿਨੀ ਇੱਕ মিডিਆ ਨੇ ਬਹੁਤ ਸਾਡਾ ਸਾਥ ਦਿੱਤਾ ਵੀਡੀਓ ਵਾਇਰਲ ਹੋਈ ਆ মিডিਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਆ ਅਸੀਂ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇਹ ਮਾਮਲਾ ਕੀ ਆ ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਰੀ ਐਕਸ਼ਨ ਲੈਂਦੇ ਹੋਏ ਅੰਕੁਰ ਸਾਹਿਬ ਨੂੰ ਕਾਲ ਕੀਤੀ ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ ਬਿਲਕੁਲ ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ ਭਗਵੰਤ ਮਾਨ ਜੀ ਦਾ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਜੀ ਤਰਪਨ ਸਾਹਿਬ ਗੱਲ ਕੀ ਆ ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਵਾਕਈ ਐਕਸ਼ਨ ਤੁਹਾਡੇ ਸਾਹਮਣੇ ਆ ਨਸ਼ਾ ਦੇਖੋ ਜੀ ਇਹ ਪੁਰਾਣੇ ਨਸ਼ਾ ਤਸਕਰ ਨੇ ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ ਦੋ ਤੋਂ ਤਿੰਨ ਪਰਚੇ ਮੇਰਾ خیال ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕੇ ਲੱਗਦਾ ਕਿ ਨੌਜਵਾਨੀ ਨੂੰ ਸਰਕਾਰ ਦੇ ਉਹ ਸਰਕਾਰ ਵੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੰਤੁਸ਼ਟ ਤੁਸੀਂ ਬਿਲਕੁਲ ਸੰਤੁਸ਼ਟ ਆ ਜੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕਾਲ ਲਾ ਰਿਹਾ ਵਾ ਉਹ ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਹੋਕ ਹੀ ਰਿਹਾ ਵਾ। ਵੀਡੀਓ ਵੀ ਇੱਕ ਪਾਇਲ ਹੋਈ ਸੀ ਜਿੱਥੇ ਮੌਜੂਦ ਕੋਲ ਤੇ ਕਰ ਸੀ ਕਿ ਹਾਂ ਨਸ਼ਾ ਹੈ ਜੀ। ਇਹ ਵੀਡੀਓ ਸਾਰੀ ਬਿਲਕੁਲ ਇਹੀ ਵੀਡੀਓ ਹੈ ਜੀ। ਇਹੀ ਪਰਿਵਾਰ ਆ ਇਸੇ ਡੇੜੀ ਦੇ ਉੱਤੇ ਜਿੱਥੇ ਜੀਸੀਬੀ ਐਂਟਰ ਹੋਈ ਆ ਉਸ ਡੇੜੀ ਦੇ ਉੱਤੇ ਬਾਹਰ ਦੀ ਵੀਡੀਓ ਆ। ਇਹ ਟੋਟਲ 4 ਤੋਂ 5 ਪਰਿਵਾਰ ਮੈਂਬਰ ਆ ਜੀ। ਬਿਲਕੁਲ ਇਹਨਾਂ ਦੇ ਉੱਤੇ ਨਸ਼ਾ ਦਾਸਪਰੀ ਦੇ ਇੱਕ ਇਹਨਾਂ ਦਾ ਭਤੀਜਾ ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਆਇਆ। ਤਾ ਪਿੰਡ ਲਈ ਪਿੰਡ ਦੇ ਪਖੇ ਜਿਹੜਾ ਪਿੰਡ ਨਰੰਗਵਾਲ ਹੈਗਾ ਜੀ ਇੱਥੇ ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ ਜਿਹਦੇ ਵਿੱਚੋਂ ਸਾਨੂੰ ਛਿੱਟਾ ਬਰਾਮਦ ਹੋਇਆ ਹੈ تنویر ਨਾਮ ਦਾ ਲੜਕਾ ਇਸੇ ਪਿੰਡ ਦਾ ਤੇ ਉਹਦੀ ਪੁੱਜ ਗਈ ਚਾਇਆ ਕਿ ਦੋ ਨਸ਼ਾ ਤਸਕਰ ਜਿਸ ਨੂੰ ਲੈ ਕੇ ਆਂਦਾ ਨਸ਼ਾ ਉਹ ਇਹ ਬੰਦੇ ਹੈਗੇ ਨੇ ਦੋ ਹਸਬੰਡ ਵਾਈਫ ਹੈ ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ ਤੇ ਇਹਨਾਂ ਤੇ ਅਸੀਂ ਅੱਜ ਕਾਰਵਾਈ ਕੀਤੀ ਹੈ ਆਲਰੇਡੀ ਇਹਨਾਂ ਦਾ ਜਿਹੜਾ ਅੰਡਰਸਕ੍ਰੂਟ ਨਹੀਂ ਸੀਗਾ ਬਿਕਾਜ਼ ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ ਸੋ ਜਿਹੜੀ ਸਾਰੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਈਡੈਂਟੀਫਾਈ ਕੀਤੀ ਕੀ ਇਹ ਇਹਨਾਂ ਦੀ ਕੋਮਨ ਲੈਂਡ ਹੈ ਉਹਦੇ ਤੇ ਜਿਹੜੀ ਸਾਰੀ ਕੰਸਰਨ ਡਿਪਾਰਟਮੈਂਟ ਦੀ ਸਿਵਲ ਅਥਾਰਟिटीज ਦੀ ਉਹਨਾਂ ਦਾ ਵੀ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗੇ ਅਸੀਂ ਅੱਜ ਐਕਸ਼ਨ ਲਿਆ ਹੈ ਤੇ ਮੈਂ ਦੱਸਣਾ ਚਾਹਨਾ ਕਿ ਬੜੀ ਸ਼ਕਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲਕੁਲ ਸਖਤੀ ਨਾਲ ਜਿਠਾਗੇ ਮਾਨਯੋਗ सीएम ਸਾਹ ਸਾਡੀ ਬੀਜੀਪੀ ਸਾਹਿਬ ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ ਸੋ ਅਸੀਂ ਉਹਨਾਂ ਨੂੰ ਇਹਨਾਂ ਦੇ ਤਿੰਨ ਪਰਚੇ ਦਰਜ ਹੈਗੇ ਨੇ ਜੀ ਪਿਛਲੇ ਇੱਕ ਤਾਂ ਮੇਖਲ ਪੰਜ ਮਹੀਨੇ ਪਹਿਲਾਂ ਹੀ ਹੈ ਬਾਕੀ ਉਸ ਤੋਂ ਕੁਝ ਸਾਲ ਪਹਿਲਾਂ ਹੈਗੇ ਸੋ ਤਿੰਨ ਪਰਚੇ ਹੈਗੇ ਨੇ ਇਸ ਤੇ ਕਾਫੀ ਪ੍ਰੋਬਲਮ ਆ ਰਹੀ ਸੀਗੀ ਤੋਂ ਇਸ ਕਰਕੇ ਅਸੀਂ ਅੱਜ ਇੱਕ ਇਸ ਵਿੱਚ ਇੱਕ ਪਹਿਲੇ ਹੋਇਆ ਜੀ تنویر ਉਸਕੇ ਪੋਜਗਿਚ ਵਿੱਚ ਜੋ ਆਏ ਹੈ ਬੰਦੇ ਇਹ ਦੋਨੋਂ ਹਸਬੰਡ ਵਾਈਫ ਆਏ ਹੈ ਤਾਂ ਟੋਟਲ ਤਿੰਨੇ ਅਰੈਸਟ ਹੋਈਆਂ ਜੋ ਅੱਜ ਹਮਨੇ ਐਫਆਈਆਰ ਲੋਜ ਕੀਤਾ रिकवरी हमारे पास अराउंड हमारी रिकवरी स्मॉल क्वांटिटी है तो बट उसमें ये है कि इनके पास पहले भी क्योंकि पर्चे दर्ज थे और ये इनका जो है इलीगल ये जो कंसर्न हमारे को पंचायत डिपार्टमेंट की तरफ से आया था तो उसकी बेसिस पे कार्रवाई हाँ यही सुने की ये चिट्टे की रिकवरी है जी लोगों ने यही सुने है कि ਜਿਹੜੇ ਇਹੋ ਜਿਹੇ ਕੰਮ ਕਰਦੇ ਹੈਗੇ ਨੇ ਇਲੀਗਲ ਨਸ਼ੇ ਦਾ ਉਹ ਸੁਧਰ ਜਾਣ ਉਹ ਇਹ ਇੱਕ ਵਾਰਨਿੰਗ ਹੈਗੀ ਏ ਤੇ ਇਹ ਇਹਨੂੰ ਵਾਰਨਿੰਗ ਦੀ ਤਰ੍ਹਾਂ ਮੰਨ ਕੇ ਬਿਲਕੁਲ ਇਹ ਨਸ਼ਾ ਦਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ ਤੇ ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ਦੇਾਇਤਾ ਨਹੀਂ ਪੰਜਾਬ ਪੁਲਿਸ ਬਿਲਕੁਲ ਵਾਰ ਫੁੱਟਿੰਗ ਤੇ ਇਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਖਤਮ ਕਰਨ ਲਈ ਵਚਨਬੱਧ ਹੈ ਥੈਂਕ ਯੂ ਵੈਲਕਮ